ਹਾਂਜੀ, ਮੈਂ ਜੀ ਸ਼ਿਵ ਕੁਮਾਰ, ਖੇਤੀਬਾੜੀ ਵਿਸਤਾਰ ਅਫਸਰ, ਬਲਾਕ ਖਮਾਣੋ। ਅੱਜ ਸਾਡੀ ਏਓ ਸਾਹਿਬ ਦੀ ਟੀਮ ਪਿੰਡ ਅਜਨੇਰ ਵਿਖੇ ਸਰਦਾਰ ਪ੍ਰਦੀਪ ਸਿੰਘ ਜੀ ਖਾਲਸਾ ਜੀ ਦੇ ਖੇਤਾਂ ਦੇ ਵਿੱਚ ਦੌਰਾ ਕਰਨ ਆਏ ਸੀ। ਇਹਨਾਂ ਨੇ ਪਲਟਾਵੇਂ ਹਲਾਂ ਨਾਲ ਮਲਚਿੰਗ ਵਿਧੀ ਰਾਹੀਂ ਆਲੂ ਬੀਜੇ ਨੇ ਜੀ। ਇਹ ਦੱਸਣਗੇ ਜੀ ਅਸੀਂ ਇਹ ਵਿਧੀ ਕਿੱਥੋਂ ਅਪਣਾਈ ਹੈ ਔਰ ਇਹਦਾ ਸਾਨੂੰ ਕੀ ਫਾਇਦਾ ਹੋਇਆ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ। ਅਸੀਂ ਜੀ ਇਹ ਇੱਕ ਸਾਲ ਨਾ ਸਾਡੇ ਗਿੱਲ ਘੱਟ ਸੀ ਖੇਤਾਂ ਦੇ ਵਿੱਚ, ਤੇ ਅਸੀਂ ਉਸ ਸਾਲ ਇਹ ਪਰਾਲੀ ਵਿੱਚ ਦੱਬ ਕੇ ਮਲਚ ਪਲਟਵਾਂ ਹਲ ਫੇਰ ਕੇ ਕਣਕ ਬੀਜੀ ਥੋੜ੍ਹੇ ਖੇਤ। ਉਦੋਂ ਬਾਅਦ ਅਸੀਂ ਫਿਰ ਇਹ ਪਰਾਲੀ ਦੀ ਮਲਚਿੰਗ ਕਰਨ ਲੱਗ ਗਏ। ਇਹਨੂੰ ਪਰਾਲੀ ਨੂੰ ਅਸੀਂ ਮਲਚਰ ਫੇਰ ਕੇ ਰੋਟਾਵੇਟਰ ਫੇਰਦੇ ਹਾਂ ਜੀ। ਫਿਰ ਉਦੋਂ ਬਾਅਦ ਅਸੀਂ ਪਲਟ ਕੇ ਦੂਸਰਾ ਸੁਹਾਗਾ ਮਾਰ ਕੇ ਜੀ, ਦੂਸਰਾ ਸੁਹਾਗਾ ਮਾਰ ਕੇ ਉਦੋਂ ਬਾਅਦ ਇਹਨੂੰ ਪਲਟਾ ਕੇ ਹੈਰੋ ਨਾਲ ਵਾਹ ਦਿੰਦੇ ਹਾਂ ਦੋ ਵਾਰ। ਹੈਰੋ ਨਾਲ ਵਾਹ ਕੇ ਜੀ ਇੱਕ ਵਾਰ ਕਲਟੀਵੇਟਰ ਨਾਲ ਵਾਹ ਕੇ ਆਲੂ ਲਾ ਦਿੰਦੇ ਹਾਂ। ਉਹਦਾ ਰਿਜ਼ਲਟ ਆ ਜਿਹੜਾ ਡਾਕਟਰ ਸਾਹਿਬ ਨੇ ਵੀ ਦੇਖਿਆ, ਹੋਰ ਆਪਣੇ ਜ਼ਿਮੀਂਦਾਰ ਭਰਾਵਾਂ ਨੇ ਵੀ ਦੇਖਿਆ ਜੀ, ਵੀ ਇੱਕ ਤਾਂ ਇਹਦੀ ਵੇਲ ਹਰੀ ਹੈ ਜੀ। ਅਸੀਂ ਦੂਜੇ ਖੇਤਾਂ ਨਾਲੋਂ ਖਾਦ ਦਾ ਅੱਧਾ ਸਾਡਾ ਖਰਚਾ ਘਟਿਆ ਜੀ। ਖਾਦ ਦਾ ਵੀ ਸਾਡਾ 10 ਤੋਂ 12 ਲੀਟਰ ਡੀਜ਼ਲ ਵੱਧ ਲੱਗਿਆ ਉਹਦੇ ਵਿੱਚ, ਜਿਹਦੇ ਵਿੱਚ ਸਾਡੇ ਦੋ ਬੈਗ ਤਾਂ ਪੋਟਾਸ਼ ਦੇ ਜਿਹੜੇ ਅੱਗੇ ਅਸੀਂ ਪਾਉਂਦੇ ਸੀ, ਹੁਣ ਅਸੀਂ ਇੱਕ ਬੈਗ ਹੀ ਪੋਟਾਸ਼ ਦਾ ਪਾਇਆ। ਸਾਡਾ ਤਕਰੀਬਨ 1600 ਤੋਂ 1700 ਰੁਪਈਆ ਤਾਂ ਪੋਟਾਸ਼ ਦਾ ਹੀ ਬਚ ਗਿਆ।
ਬਿਲਕੁਲ।
ਜਿਹੜਾ ਡੀਜ਼ਲ ਦਾ ਫਰਕ ਆ, ਉਹ ਪੋਟਾਸ਼ ਦਾ ਇੱਕੋ ਬੈਗ ਕੱਢ ਗਿਆ।
Very good.
ਹੁਣ ਡਾਕਟਰ ਸਾਹਿਬ ਨੇ ਸਾਡੇ ਆਲੂਆਂ ਦੀ ਵੱਟ ਫੋਲੀ ਹੈ, ਜਿਹਦੇ ਵਿੱਚ ਸਾਡੇ 50 ਤੋਂ 40 ਬੈਗ ਤਾਂ ਆਲੂ ਦੇ ਵਧਣੇ ਨੇ ਜੀ, ਪਲੱਸ 50 ਰੁਪਈਏ ਬੈਗ ਸਾਡਾ ਆਲੂ ਦਾ ਰੇਟ ਵਧਣਾ।
ਰੇਟ ਵਧਣਾ ਜੀ, ਵੈਰੀ ਗੁੱਡ ਜੀ।
ਵੀ ਮੈਂ ਤਾਂ ਇਹ ਜ਼ਿਮੀਂਦਾਰ ਭਰਾਵਾਂ ਨੂੰ ਕਹਿਣਾ ਵੀ ਜੇ ਤੁਸੀਂ ਇੱਧਰ ਨੂੰ ਆਵੋ, ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਡਾਕਟਰ ਸਾਹਿਬ ਵੀ ਕਣਕ ਦੀ ਵੀ ਜੋ ਬਿਜਾਈ ਕਰਨੀ ਆ, ਜਿਵੇਂ ਹੁਣ ਐਤਕੀ ਸੁੰਡੀ ਪਈ ਆ ਪਰਾਲੀ ਦੀ ਮਲਚਿੰਗ ਦੇ ਵਿੱਚ, ਜੇ ਆਪਾਂ ਇਹਨੂੰ ਪਰਾਲੀ ਨੂੰ ਵਿੱਚ ਦੱਬ ਕੇ ਕਣਕ ਬੀਜਦੇ ਹਾਂ, ਤੁਹਾਡੀ 3 ਤੋਂ 4 ਕੁਇੰਟਲ ਕਣਕ ਵਧੂਗੀ।
ਬਿਲਕੁਲ ਜੀ।
ਉਹ ਕਣਕ ਦਾ ਕਾਰਨ ਵਧਣ ਦਾ ਕੀ ਹੈ ਜੀ, ਇੱਕ ਤੁਹਾਡਾ ਖਰਚਾ ਜਿਹੜਾ, ਖਰਚਾ ਵੀ ਤੁਹਾਡਾ ਅੱਧਾ ਰਹਿ ਜਾਣਾ। ਉਹਦੇ ਵਿੱਚ ਆਪਾਂ ਨੂੰ 8 ਤੋਂ 9 ਇੰਚ ਪਲਟਣ ਦੀ ਲੋੜ ਨਹੀਂ ਹੈ ਜੀ। ਉਹਦੇ ਵਿੱਚ 6 ਤੋਂ 5 ਇੰਚ ਪਲਟੋ, 55 ਹਾਰਸ ਪਾਵਰ ਟਰੈਕਟਰ ਖਿੱਚੂਗਾ ਪਲਟਾਵੇਂ ਹਲਾਂ, ਕਿਉਂਕਿ ਮਲਚਰ ਹਰ ਸੁਸਾਇਟੀ ਦੇ ਵਿੱਚ ਹੈ, ਜੇ ਜ਼ਿਮੀਂਦਾਰ ਕਰਨਾ ਚਾਹੇ। ਪਰ ਗੱਲ ਕੋਈ ਬਹੁਤੀ ਬੜੀ ਨਹੀਂ ਹੈ, ਜੇ ਬੰਦਾ ਕਰਨਾ ਚਾਹੇ ਤਾਂ ਸਭ ਕੁਝ ਹੋ ਸਕਦਾ। ਔਰ ਨਾਲੇ ਜੋ ਕੁਦਰਤੀ ਜੀਅ ਜੰਤੂ ਨੂੰ ਮਾਰਦੇ ਹਾਂ ਆਪਾਂ, ਔਰ ਮਿੱਟੀ ਦੀ ਜਿਹੜਾ ਉਪਜਾਊਪਨ ਹੈ, ਉਹ ਵੀ ਆਪਣਾ ਘਟਦਾ, ਜੇ ਆਪਾਂ ਪਰਾਲੀ ਚੁਕਾਉਂਦੇ ਹਾਂ ਜਾਂ ਅੱਗ ਲਾਉਂਦੇ ਹਾਂ। ਤਾਂ ਇਹਦੇ ਵਿੱਚ ਜਿਹੜੀ ਬੇਲ ਅੱਗੇ ਸਾਡੇ 80-85 ਦਿਨ ਤੇ ਮਰ ਜਾਂਦੀ ਸੀ, ਉਹ ਬੇਲ ਨੂੰ ਅਸੀਂ ਚਾਹੇ 120 ਦਿਨ ਤੇ ਲੈ ਜਾਈਏ, ਬਹੁਤੀਆਂ ਸਪਰੇਹਾਂ ਦੀ ਵੀ ਲੋੜ ਨਹੀਂ ਪੈਂਦੀ। ਤੇ ਨੰਬਰ 2 ਤੇ ਜਿਹੜੇ ਸਾਲ ਜ਼ਿਆਦਾ ਬਰਸਾਤ ਪਈ ਆ, ਅਸੀਂ ਉਹ ਸਾਲ ਵੀ ਆਲੂ ਹਾੜ੍ਹੀ ਦੇ ਵਿੱਚ ਪੱਟ ਕੇ ਢੇਰ ਲਾ ਕੇ ਵੇਚਿਆ, ਤਾਂ ਵੀ ਸਾਡਾ ਆਲੂ ਦਾਗੀ ਨਹੀਂ। ਫਿਰ ਪ੍ਰੈਕਟੀਕਲ ਰਿਜ਼ਲਟ ਨੇ ਜੀ, ਤਕਰੀਬਨ ਜਿਹੜੇ ਪਿੰਡ ਸਾਡੇ ਪਿੰਡ ਵਿੱਚ ਆਲੂ ਬੰਦਿਆਂ ਨੇ ਪੱਟੇ, ਉਹ ਆਲੂ ਦਾਗੀ ਹੋਏ ਨੇ, ਸਾਡਾ ਇੱਕ ਵੀ ਦਾਣਾ ਦਾਗੀ ਨਹੀਂ।
ਕਿਸਾਨਾਂ ਨੂੰ ਤਾਂ ਮੈਂ ਇਹੀ ਕਹਿਣੀ ਚਾਹੁੰਦਾ ਵੀ ਜ਼ਮੀਨ ਨੂੰ ਤੁਸੀਂ ਪਰਾਲੀ ਵਿੱਚ ਦੱਬ ਕੇ, ਮਲਚਿੰਗ ਕਰਕੇ, ਪਲਟ ਕੇ ਫੇਰ ਫਸਲ ਬੀਜੋ। ਉਹਦਾ ਰਿਜ਼ਲਟ ਪਹਿਲੇ ਸਾਲ ਹੀ ਤੁਹਾਨੂੰ ਮਿਲੂਗਾ। ਉਹਦੇ ਨਾਲ ਪਹਿਲੀ ਗੱਲ ਤਾਂ ਕੁਦਰਤ ਜੇ ਮੀਂਹ ਬਾਰਿਸ਼ ਵੀ ਪੈਂਦੀ ਹੈ, ਉਹਦਾ ਬੈਨੀਫਿਟ ਤਾਂ ਆਪਾਂ ਨੂੰ ਇੱਕੋ ਪਾਸਿਓਂ ਨਿਕਲ ਜਾਂਦਾ। ਸਾਈਜ਼ ਦਾ ਵੀ ਫਰਕ ਪੈਂਦਾ ਆਲੂ ਦੇ ਝਾੜ ਦਾ। ਉਹੀ ਗੱਲ ਦੱਸ ਕੇ ਹਟਿਆ ਜੀ, 50 ਤੋਂ 70 ਥੈਲਿਆਂ ਦਾ ਆਲੂ ਦੇ ਝਾੜ ਦਾ ਫਰਕ। ਪਰਾਲੀ ਵਿੱਚ ਨਹੀਂ ਵਾਹੁੰਦੇ ਜਦੋਂ, ਉਦੋਂ ਸਾਡਾ ਨੁਕਸਾਨ ਹੁੰਦਾ ਸੀ, ਅਰ ਜੇ ਬਾਰਿਸ਼ ਪੈਂਦੀ ਸੀ ਸਾਨੂੰ ਉਹਦਾ ਡਰ ਰਹਿੰਦਾ ਵੀ ਆਲੂ ਨਾ ਦਾਗੀ। ਹੁਣ ਸਾਨੂੰ ਕੋਈ ਫਿਕਰ ਨਹੀਂ ਰਹਿੰਦਾ ਜੀ, ਜੇ ਬਾਰਿਸ਼ ਵੱਧ ਵੀ ਪੈ ਗਈ ਤਾਂ 1 ਘੰਟੇ ਬਾਅਦ ਆ ਕੇ ਖੇਤਾਂ ਦੇ ਵਿੱਚ ਪਾਣੀ ਮਿਲਦਾ। ਇਹ ਚੀਜ਼ ਦਾ ਆਪਾਂ ਨੂੰ ਬੈਨੀਫਿਟ ਹੈ ਜੀ। ਬਾਕੀ ਇਹ ਜ਼ਿਮੀਂਦਾਰ ਭਰਾ ਜਦੋਂ ਕਰਨਗੇ, ਉਹਨਾਂ ਨੂੰ ਪਤਾ ਲੱਗੂ। ਜੇ ਕਿਸੇ ਨੇ ਨੌਲੇਜ ਜਾਂ ਜਾਣਕਾਰੀ ਲੈਣੀ ਹੈ, ਜਿੰਨੇ ਕੁ ਜੋਗੇ ਆ, ਸਾਨੂੰ ਉਹ ਫੋਨ ਵੀ ਕਰ ਸਕਦਾ, ਪੁੱਛ ਵੀ ਸਕਦਾ, ਜਿੰਨੇ ਕੁ ਜੋਗੇ ਆ ਉਹਦੀ।
ਫੋਨ ਨੰਬਰ ਬੋਲ ਦਿਓ, ਫੋਨ ਨੰਬਰ।
Phone number 8847442284।
ਅਸੀਂ ਹੁਣ ਤੁਹਾਨੂੰ ਉਹਨਾਂ ਦੇ ਪੜੋਸੀ ਨਾਲ ਦੇ ਖੇਤ ਦੇ ਕਿਸਾਨ ਨੂੰ ਮਿਲਾਉਂਦੇ ਹਾਂ ਜੀ, ਸਰਦਾਰ ਕਰਮਜੀਤ ਸਿੰਘ ਜੀ ਭੜੀ। ਉਹਨਾਂ ਨੇ ਜਿਹੜੀ ਆਲੂ ਦੀ ਬਿਜਾਈ ਕੀਤੀ ਹੈ, ਉਹ ਮਲਚਿੰਗ ਵਿਧੀ ਰਾਹੀਂ, ਉਲਟਾਵੇਂ ਹਲ ਰਾਹੀਂ ਨਹੀਂ ਕੀਤੀ। ਉਹਨਾਂ ਨੇ ਸਿੰਪਲ ਜਿਹੜਾ ਪੁਰਾਣਾ ਮੈਥਡ ਹੈ, ਉਹਦੇ ਨਾਲ ਇਹਨਾਂ ਨੇ ਆਲੂ ਦੀ ਬਿਜਾਈ ਕੀਤੀ ਹੈ। ਆਪਾਂ ਇਹਨਾਂ ਦੇ ਕੋਲੋਂ ਆਓ ਪੁੱਛਦੇ ਹਾਂ ਵੀ ਇਹਨਾਂ ਦਾ ਕੀ ਐਕਸਪੀਰੀਅੰਸ ਹੈ ਤੁਹਾਡੇ ਪੜੋਸੀ ਦੇ ਮੁਕਾਬਲੇ ਦੇ ਵਿੱਚ ਆਲੂ ਬੀਜਣ ਬਾਰੇ। ਹਾਂਜੀ ਸਰਦਾਰ ਕਰਮਜੀਤ।
ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਇਹ ਵੀਰ ਨੇ ਨਾ ਜੀ ਪਰਾਲੀ ਵਿੱਚ ਵਾਹੀ ਸੀ ਜੀ, ਅਸੀਂ ਗੱਠਾਂ ਚੁਕਾਈਆਂ ਇਹਦੀਆਂ, ਜਿਹੜੀ ਸਾਡੀ ਨਾ ਤਾਂ ਉਹੋ ਜਿਹੀ ਵੱਟ ਬਣੀ ਹੈ। ਜੇ ਹੁਣ ਅਸੀਂ ਆਲੂ ਪੱਟਦੇ ਹਾਂ, ਸਾਡੀਆਂ ਵੱਟਾਂ ਵੀ ਟਾਈਟ ਨੇ, ਪ੍ਰਦੀਪ ਸਿੰਘ ਦੇ ਜਿਹੜੇ ਖੇਤ ਨੇ ਉਹਦੀਆਂ ਵੱਟਾਂ ਵੀ ਬਹੁਤ ਪੋਲੀਆਂ ਨੇ। ਸਾਨੂੰ ਆਪਣੇ ਆਪ ਨੂੰ ਲੱਗਦਾ ਵੀ ਅਸੀਂ ਗਲਤੀ ਕਰੀ ਹੈ, ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਦੇ ਵੀ ਇਹ ਪਲਟਾਉਣੀ ਓ ਚਾਹੀਦੀ ਹੈ ਜ਼ਮੀਨ। ਕੋਸ਼ਿਸ਼ ਕਰਾਂਗੇ ਵੀ ਕਣਕ ਵੀ ਅਸੀਂ ਪਲਟਾ ਕੇ ਬੀਜੀਏ। ਸਾਨੂੰ ਲੱਗਦਾ ਵੀ ਇਹਦੇ ਵੀ ਬਹੁਤ ਜ਼ਿਆਦਾ ਫਾਇਦਾ ਹੈ। ਅਸੀਂ ਗਲਤੀ ਹੋ ਗਈ ਸਾਡੇ ਤੋਂ, ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਦੇ। ਸਾਡੇ ਆਲੂਆਂ ਦੇ 20 ਕਿੱਲੇ ਨੇ ਜੀ, 30-35 ਕਿੱਲੇ ਗੰਨਾ ਕਰਦੇ ਹਾਂ, ਉਹ ਵੀ ਅਸੀਂ ਪਲਟਾ ਕੇ ਹੀ ਲਾਇਆ ਕਰਨਾ ਹੁਣ ਜੀ।
ਕਿਆ ਲੱਗਦਾ ਵੀ ਤੁਹਾਨੂੰ ਝਾੜ ਇਹਦਾ?
ਝਾੜ ਇਹਨਾਂ ਦਾ ਵਧੂਗਾ ਜੀ ਸਾਡੇ ਨਾਲੋਂ, ਵੱਟਾਂ ਹੀ ਦੱਸਦੀਆਂ ਨੇ ਜੀ।
ਠੀਕ ਹੈ।
ਸਾਡੀਆਂ ਵੱਟਾਂ ਟਾਈਟ ਨੇ, ਇਹਨਾਂ ਦੀਆਂ ਵੱਟਾਂ ਬਹੁਤ ਨਰਮ ਨੇ।
ਹਾਂਜੀ।
ਸਾਡੀਆਂ ਵੱਟਾਂ 'ਚ ਨਰਮ ਪਾਣੀ ਵੀ ਔਖਾ ਸੁੱਕਦਾ, ਇਹਨਾਂ ਦਾ ਪਾਣੀ ਵੀ ਪਹਿਲਾਂ ਸੁੱਕ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ। ਬੀਜ ਤਕਰੀਬਨ ਇਹਨਾਂ ਦਾ ਵੀ LR ਹੈਗਾ, ਸਾਡਾ ਵੀ LR ਹੈ ਜੀ। ਜਿਹੜੀ ਬੀਜ ਤਾਂ ਕੋਈ ਫਰਕ ਨਹੀਂ, ਬੀਜ ਤਾਂ ਸਾਡਾ ਵੀ ਨਵੀਂ ਸਟੇਜ ਦਾ ਹੀ ਤਾਂ ਜੀ। ਇਹਨਾਂ ਦੀ ਜਿਹੜੀ ਆ ਸਾਡੇ ਨਾਲੋਂ ਪਲੱਸ ਪੁਆਇੰਟ ਇਹੀ ਹੈ ਵੀ ਇਹਨਾਂ ਨੇ ਮਲਚਿੰਗ ਕਰਕੇ ਖੇਤ ਪਲਟਤੇ ਜਿਹੜੇ। ਆਹ ਦੇਖੋ ਜੀ ਵੱਟ ਵੀ, ਜਿਹੜੇ ਵੀਰ ਦੀ ਵੱਟ ਦੇਖੀ ਤੀ, ਉਹਦੀਆਂ ਵੱਟਾਂ ਵੀ ਮਜ਼ਬੂਤ ਤੀਆਂ, ਜਿਹੜੀਆਂ ਸਾਡੀਆਂ ਵੱਟਾਂ ਨੇ, ਆਹ ਦੇਖੋ ਆਲੂ ਜਿਹੜਾ ਨਾ ਜੀ, ਵੱਟ ਬਣਦੀ ਨਹੀਂ, ਬਹੁਤ ਵਧੀਆ ਵੱਟ ਨਹੀਂ ਬਣਦੀ ਹੈਗੀ। ਇਹਦੇ ਨਾਲ ਆਲੂ ਦਾ ਕਲਰ ਚੇਂਜ ਹੋ ਗਿਆ, ਇਹਦੇ ਨਾਲ ਰੇਟ ਵੀ ਲਾਸ ਹੋਣਾ ਹੈ, ਸਾਡਾ ਰੇਟ ਲਾਸ ਹੋ ਗਿਆ, ਆਟੋਮੈਟਿਕ ਸਾਨੂੰ ਲਾਸ ਹੋਣਾ। ਆਹ ਦੇਖੋ ਪੀਸ ਪਏ ਜੀ, ਇਹ ਆ ਵੀ ਪਏ ਨੇ, ਇਹ ਇਸ ਕਰਕੇ ਰਹਿ ਜਾਂਦੇ ਨੇ ਜੀ ਵੀ ਅਸੀਂ ਮਲਚਿੰਗ ਨਹੀਂ ਕਰੀ ਹੋਈ। ਇਹ ਹੋਰ ਕੋਈ ਕਾਰਨ ਨਹੀਂ, ਇਹੀ ਕਾਰਨ ਹੈ ਜੀ। ਆਮ ਕਿਸਾਨਾਂ ਨੂੰ ਵੀ ਅਸੀਂ ਤਾਂ ਕਹਿੰਦੇ ਹਾਂ ਵੀ ਅਸੀਂ ਤਾਂ ਗਲਤੀ ਕਰੀ, ਅੱਗੇ ਨੂੰ ਅਸੀਂ ਤਾਂ ਕਰਨੀ ਨਹੀਂ, ਤੁਸੀਂ ਵੀ ਨਾ ਕਰਿਓ ਜੀ। ਅਸੀਂ ਤਾਂ ਮਨ ਬਣਾ ਲਿਆ ਵੀ ਸਬਸਿਡੀ ਮਿਲੇ ਜਾਂ ਨਾ ਮਿਲੇ, ਅਸੀਂ ਤਾਂ ਆਪਣਾ ਮਲਚਰ ਔਰ ਪਲਟਾਵੇਂ ਹਲ ਲੈ ਕੇ ਹੀ ਆਉਣੇ ਨੇ ਜੀ। ਠੀਕ ਹੈ ਜੀ, ਧੰਨਵਾਦ ਜੀ।